ਸ਼ੁਕਰ ਆ ਮਾਲਕਾ, ਆਪਣੇ ਘਰ ਆਏ ਆ। ਹੈ ਥੱਕ ਹੀ ਗਏ ਆ ਸਫ਼ਰ 'ਚ। ਆ ਜਾ ਮੁੰਡਿਆ ਬਾਹਰ ਨੂੰ।
ਹੈਂ ਮਨਜਿੰਦਰ, ਹਾਏ ਨਾ ਕਿਤੇ ਦੱਸਿਆ ਨਾ ਕੋਈ ਗੱਲ ਨਾ ਬਾਤ, ਤੇ ਅਚਾਨਕ ਹੀ ਆ ਗਏ। ਇਹ ਉਹਦੇ ਦਾ ਕੰਮ ਆ ਸਾਰਾ। ਆ ਵੇਖਿਆ ਹੀ ਉਹ ਲੈਣ ਹੀ ਗਿਆ ਸੀ ਆਪਣੇ ਪਿਓ ਨੂੰ, ਐਡੀ ਵੱਡੀ ਗੱਲ ਮੇਰੇ ਕੋਲ ਲੁਕਾ ਕੇ ਰੱਖੀ। ਹੁਣ ਮਾਵਾਂ ਧੀਆਂ ਗਾੜੀ ਬੈਠੀਆਂ ਆਉਂਦਿਆਂ ਨੂੰ ਕਿੱਡੀਆਂ ਖੁਸ਼ ਹੋਣ ਡੀਆਂ ਵੇਖ ਵੇਖ ਕੇ। ਇਹਨਾਂ ਦਾ ਬੇੜਾ ਗਰਕਿਆ ਸਾਰਾ ਦੋਵਾਂ ਦਾ। ਚੱਲ ਮੈਂ ਕੋ ਬੁਰੀ ਬਣਨਾ।
ਹਾਂ ਲੈ ਸ਼ੁਕਰ ਆ, ਸ਼ੁਕਰ ਆ
ਵੀਰ ਜੀ ਆ ਗਏ।
ਬੱਲੇ
ਸਤਿ ਸ਼੍ਰੀ ਅਕਾਲ ਵੀਰ
ਧੀਏ,
ਬੱਲੇ, ਸਤਿ ਸ੍ਰੀ
ਜੀ।
ਸ਼ੁਕਰ ਆ।
ਅਕਾਲ ਭੈਣ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਤਾ।
ਲੈ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਕੀ ਹਾਲ ਜੇ, ਠੀਕ ਠਾਕ?
ਠੀਕ ਠਾਕ ਪੁੱਤ, ਵਧੀਆ, ਤੂੰ ਸੁਣਾ?
ਬਸ ਵਧੀਆ, ਹੋਰ ਤੁਸੀਂ ਸੁਣਾਓ ਆਪਣਾ?
ਸ਼ੁਕਰ ਆ, ਆ ਗਿਆ ਮੈਂ, ਬਹਿ ਜਾ।
ਬਹਿ ਜਾ ਭੈਣ।
ਹੋਰ
ਵੀਰ ਜੀ, ਤੁਸੀਂ ਝਟਪਟ ਹੀ ਆ ਗਏ।
ਹਾਂਜੀ, ਲੈ ਦੱਸ। ਹਾਂ,
ਉਹਦੇ ਤੇ ਕਹਿੰਦਾ ਸੀ ਮੈਂ ਪਾਰਟੀ ਤੇ ਚੱਲਾਂ ਜਨਮ ਦਿਨ ਦੀ।
ਉਹ ਇਸ ਤਰ੍ਹਾਂ ਹੀ ਆ।
ਮੈਂ ਨਹੀਂ ਕਿਹਨੂੰ ਦੱਸਣਾ, ਮੈਂ ਚੁੱਪ ਚਪੀਤੇ ਲੈ ਆਉਣਾ।
ਅੱਛਾ, ਤੈਨੂੰ ਪਤਾ ਸੀ?
ਇਹਨੂੰ ਮੈਂ ਪਹਿਲਾਂ ਕਹਿ ਤਾ ਸੀ।
ਲੈ ਮੰਮੀ ਦੇਖ ਕਿੰਨਾ ਚਲਾਕ ਹੈ, ਤੈਨੂੰ ਪਤਾ ਸੀ।
ਤਾਂ ਹੀ ਫਿਰ ਘਰ ਵਾਲੇ ਕੱਪੜਿਆਂ 'ਚ ਤਾਂ ਹੀ ਚੱਲ ਗਿਆ ਸੀ।
ਆਹੋ, ਮੈਂ ਤਾਂ ਹੀ ਕਹਾਂ ਪਾਰਟੀ ਦੇ ਨਵੇਂ ਕੱਪੜੇ ਤੇ ਪਾ ਕੇ ਨਹੀਂ ਗਿਆ।
ਹੈਂ, ਵੇਖ ਲਾ।
ਹੋਰ ਵੀਰ ਜੀ
ਆ
ਬਸ ਬਸ ਵਧੀਆ ਵਧੀਆ ਬਹੂ ਆਪਣਾ।
ਠੀਕ ਠਾਕ ਹੋ?
ਚਲੋ ਸ਼ੁਕਰ ਹੋਇਆ ਆ ਗਿਆ ਮੈਂ ਘਰ ਆਪਣੇ।
ਹਾਂ, ਕੀ ਕਰਨਾ ਵੀ, ਉੱਥੇ ਵੀ ਜਿਉਂ ਦਿਨ ਚੜਦਾ ਨਾ ਸਾਰੀ ਦਿਹਾੜੀ ਕੰਮ ਕੰਮ, ਜਦੋਂ ਏਅਰਪੋਰਟ ਤੇ ਆਣ ਕੇ ਉਤਰਿਆ ਵਾਂ ਨਾ ਤੇ ਫਿਰ ਜਾਨ ਚ ਜਾਨ ਪਈ ਵੀ ਹੁਣ ਹੁਣ ਕਿਹਦਾ ਫੋਨ ਨਹੀਂ ਆਉਣਾ ਇੱਥੇ।
ਹਾਂ ਆ ਆ ਆ ਸ਼ੁਕਰ ਹੋਇਆ।
ਆ ਉਹੋ ਤੇ ਗੱਲ ਆ।
ਹਾਂ, ਕੀ ਕਰਨਾ ਫਿਰ ਉੱਥੇ ਮਜਬੂਰੀਆਂ।
ਮੰਮੀ ਬਾਹਰ ਹੀ ਬਿਠਾਉਣਾ ਵੀਰ ਜੀ ਨੂੰ? ਚਲੋ ਅੰਦਰ ਵੀਰ ਜੀ
ਆਜੋ
ਨਹੀਂ ਚਲੋ,
ਆਓ, ਪਾਣੀ ਬਣਾਉਂਦੇ ਆ।
ਆਜੋ ਆਜੋ ਆਜੋ।
ਨਹੀਂ ਨਹੀਂ ਅੰਦਰ ਚਲੋ, ਬਾਹਰ ਕਿਉਂ ਬਹਿਣਾ। ਸ਼ੁਕਰ ਹੋਇਆ ਰੱਬਾ ਮੇਰਾ ਪੁੱਤ ਘਰ ਆਇਆ, ਕਿਤੇ ਸਾਰੀਆਂ ਗੱਲਾਂ ਦਿਲ ਦੀਆਂ ਦੱਸਾਂਗੀ। ਮੇਰੀ ਤੇ ਕਿਤੇ ਗੱਲ ਹੀ ਨਹੀਂ ਹੁੰਦੀ ਰਹੀ ਵਿਚਾਰੇ ਨਾਲ। ਹੁਣ ਗੱਲ ਹੋਈ ਆ ਤੇ ਵੇਖਾਂ ਆ ਹੀ ਗਿਆ ਸੁਣ ਕੇ, ਦੁੱਖ ਆਇਆ ਤੇ ਘਰ ਨੂੰ ਆਇਆ, ਨਹੀਂ ਤੇ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕੀ ਬਣ ਡਿਆ ਕੀ ਨਹੀਂ ਘਰ। ਬਹਿ ਕੇ ਸਾਰਾ ਦੁੱਖ ਸੁੱਖ ਕਰਨੀ ਆ ਨਾ, ਸਾਰੀਆਂ ਗੱਲਾਂ ਬਾਤਾਂ, ਚਾਹ ਪਾਣੀ ਪੀ ਲੈ ਫੇਰ ਕਰਾਂਗੀ ਬਹਿ ਕੇ।
ਬੀਬੀ, ਮੈਨੂੰ ਗੱਲ ਇੱਕ ਦੱਸ ਪਹਿਲੋਂ, ਤੂੰ ਕਿੱਥੇ ਵੜੀ ਜਦੋਂ ਸੱਟ ਲਵਾ ਕੇ ਬਹਿ ਗਈ ਆ?
ਹੂੰ
ਮੈਨੂੰ ਤਾਂ ਇੰਨੀ ਫਿਕਰ ਹੋਈ ਵੀ ਲੋੜ ਤੋਂ ਵੱਧ, ਤੇ ਭੱਜਾ ਹੀ ਮੈਂ ਆ ਗਿਆ ਵਾਂ। ਮੈਂ ਕਿਹਾ ਕਿਤੇ ਮਾਰਨ ਨੂੰ ਕਹੋ ਜੇ ਕਿਤੇ।
ਵੀਰ ਜੀ ਕੋਈ ਗੱਲ ਨਹੀਂ, ਹਾਲ ਚਾਲ ਪੁੱਛ ਲਿਓ। ਮੈਂ ਨਾ ਪਾਣੀ ਲੈ ਕੇ ਆਵਾਂ ਪਹਿਲੇ ਤੁਹਾਡੇ ਵਾਸਤੇ।
ਆਹੋ ਜਾ ਲੈ ਆ।
ਸੱਟ ਕੀ ਲੱਗਣੀ ਸੀ ਜਿਹੜੀ ਕਰਮਾਂ 'ਚ ਹੀ ਲੱਗ ਗਈ।
ਹਾਂ
ਏਦਾਂ ਹੀ ਤੁਰੀ ਫਿਰਦੀ ਨੂੰ ਕੰਮ ਧੰਦਾ ਕਰਦੀ ਫਿਰਦੀ ਹਾਂ, ਪਤਾ ਨਹੀਂ ਲੱਗਾ ਕਿਹਦੇ ਨਾਲ ਪੈਰ ਅੜ ਗਿਆ ਮੇਰਾ। ਤੇ ਦੇ
ਵੀ ਅੜ ਤੇ ਗਿਆ ਵਾ ਤੇ ਜੀਵਨ ਕੀ ਕਰਦੀ ਸੀ? ਤੈਨੂੰ ਮੈਂ ਕਹਿ ਕੇ ਵੀ ਗਿਆ ਵੀ ਮੰਜੇ ਤੇ ਬਹਿ ਕੇ ਰੋਟੀ ਪਾਣੀ ਟੋਰ ਨਾ ਖਾਇਆ ਕਰ, ਕੋਈ ਆਪਣੇ ਕੰਮ ਕਰਨ ਦੀ ਲੋੜ ਨਹੀਂ ਹੈ।
ਵੇ ਪੁੱਤ ਤੈਨੂੰ ਕੀ ਦੱਸਾਂ ਮੈਂ, ਜੀਵਨ ਨੇ ਤੇ ਮੇਰੇ ਕੋਲ ਗਿਣ ਗਿਣ ਬਦਲੇ ਲਏ ਆ ਮਗਰੋਂ।
ਹਾਂ, ਤੇਰਾ ਭਲਾ ਜੇ ਕਿਉਂ?
ਰੋਟੀ ਰੋਟੀ ਮੇਰੇ ਕੋਲੋਂ, ਝਾੜੂ ਮੈਂ ਫੇਰਾਂ, ਪੋਚੇ ਮੈਂ ਲਾਵਾਂ, ਕੱਪੜੇ ਮੈਂ ਧੋਵਾਂ ਮਸ਼ੀਨ 'ਚ। ਉਹ ਤੇ ਕੰਮ ਹੀ ਸਾਰਾ ਮੇਰੇ ਕੋਲ ਲੈਂਦੀ ਰਹੀ ਆ ਤੇ ਡਿੱਗਣਾ ਹੀ ਫਿਰ ਮੈਂ ਹੋਰ ਕੀ ਕਰਨਾ ਸੀ।
ਆ ਗਏ ਵੀਰ ਜੀ, ਦੇਖੀ ਹੁਣ।
ਤੇ ਫੇਰ ਆ ਗਏ ਤੇ ਹੈ ਤੂੰ ਬੜੀ ਚਾਂਬਣ ਡਈ ਆ।
ਚਾਮਣ ਹੀ ਹੈ। ਹੁਣ ਵੀਰ ਜੀ ਆ ਗਏ, ਹੁਣ ਨੀ ਮੈਨੂੰ ਕਿਸੇ ਗੱਲ ਦੀ ਟੈਨਸ਼ਨ। ਹੁਣ ਜਾ ਜੋ ਕਰਨਾ ਕਰ ਲਾ।
ਨਾ ਤੇ ਅੱਗੇ ਤੈਨੂੰ ਕਿਹੜੀ ਟੈਨਸ਼ਨ ਸੀ ਹੈ? ਤੂੰ ਤੇ ਅੱਗੇ ਬੜੀ ਆਕੜੀ ਫਿਰਨ ਡਈ ਆ। ਕੋਈ ਗੱਲ ਨਹੀਂ ਵੀਰ ਜੀ, ਮੇਰਾ ਵੀ ਕੁਛ ਲੱਗਦਾ ਵਾ, ਤੇਰਾ ਕੱਲੀ ਦਾ ਨਹੀਂ ਲੱਗਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੇਖ ਲਾਂਗੇ। ਜਾਓ ਮਿਲ ਲਾ ਜਾ ਕੇ।
ਕਿੱਡੀ ਆਕੜ ਕਰਨ ਡਈ ਐ।
ਹੋਰ ਬੀਬੀ, ਸਿਹਤ ਠੀਕ ਠਾਕ ਆ ਨਾ ਹੁਣ?
ਠੀਕ ਆ ਪੁੱਤ, ਹੁਣ ਤੇ ਠੀਕ ਆ। ਕੁੜੀ ਆ ਗਈ ਤੇ ਬਚ ਗਈ ਆ, ਲੈ ਜਾਂਦੀ ਰਹੀ ਹਸਪਤਾਲ ਮੈਨੂੰ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਹੁਣ ਗੋਡਾ ਮੇਰਾ ਕੁਛ ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਕੋਈ ਤੇਰੇ ਨਾਲ ਸਤਿ ਸ੍ਰੀ ਅਕਾਲ ਨਹੀਂ, ਦਫਾ ਰਹਿ ਮੇਰੀਆਂ ਨਜ਼ਰਾਂ ਸਾਹਮਣੋਂ।
ਐਦਾਂ ਕਾਹਨੂੰ ਕਹਿਣ ਡਏ ਜੇ? ਮੈਂ ਕੀ ਮਾੜਾ ਕਰਤਾ?
ਐਂ ਡੇ ਜਿੱਥੇ
ਇੰਨੇ ਚਿਰ ਬਾਅਦ ਤੁਸੀਂ ਬਾਹਰੋਂ ਆਏ ਤੇ ਆਉਂਦੇ ਤੁਸੀਂ ਮੇਰੇ ਨਾਲ ਏਦਾਂ ਦੀਆਂ ਗੱਲਾਂ ਕਰਨ ਡੇ ਪਏ।
ਤੇਰੀ ਸਾਰੀ ਰਿਪੋਰਟ ਮੈਨੂੰ ਮਿਲ ਗਈ ਹੈ, ਕੀ ਹੋਇਆ ਕੀ ਨਹੀਂ ਹੋਇਆ।
ਵੀਰ ਜੀ ਪਾਣੀ ਪੀਓ, ਇੰਨੇ ਨਾ ਗਰਮ ਹੋਈ ਜਾਓ।
ਬਹਿਰਾ ਕੁੜੀਏ ਤੂੰ ਵੀ ਹੈਂ।
ਮੇਰੀ ਗੱਲ ਸੁਣੋ, ਤੁਸੀਂ ਨਾ ਮਾਵਾਂ ਧੀਆਂ ਦੀਆਂ ਗੱਲਾਂ ਸੁਣ ਲਈਆਂ ਦੋਵਾਂ ਦੀਆਂ ਤੇ ਮੇਰੀ ਤੇ ਤੁਸੀਂ ਗੱਲ ਹੀ ਨਹੀਂ ਸੁਣੀ। ਵੇਖੋ ਮੈਂ ਕੀ ਗਵਾਇਆ ਵਾ, ਸਾਰਾ ਘਰ ਤੁਹਾਡਾ ਇੱਕ ਦਿਨ ਚਮਕਾਇਆ ਮੈਂ, ਇੱਕ ਇੱਕ ਚੀਜ਼ ਬਣਾਈ ਆ। ਮੈਂ ਕੀ ਕਰਤਾ ਮਾੜਾ ਜਿਹੜਾ ਤੁਸੀਂ ਹੁੰਦਾ ਮੇਰੇ ਪੇਸ਼ ਪੈ ਗਏ ਜੇ?
ਮੈਂ ਘਰ ਚਮਕਾਏ ਨੂੰ ਕੀ ਕਰਾਂ ਹੈਂ, ਜਿੱਥੇ ਸਿਆਣਿਆਂ ਦੀ ਇੱਜ਼ਤ ਹੀ ਕੋਈ ਨਹੀਂ ਹੈ। ਆਏ ਗਏ ਭੈਣ ਮੇਰੀ ਦੀ ਇੱਜ਼ਤ ਨਹੀਂ, ਮੇਰੀ ਮਾਂ ਦੀ ਇੱਜ਼ਤ ਨਹੀਂ ਹੈ।
ਉਹ ਤੁਹਾਨੂੰ ਕਿੰਨੇ ਕਹਿ ਤਾ?
ਮੈਂ ਇਹਨੂੰ ਘਰ ਨੂੰ ਚੱਟਣਾ ਵਾ।
ਨਹੀਂ, ਤੁਸੀਂ ਆਪਣੀ ਮਾਂ ਤੇ ਤੇ ਆਪਣੀ ਭੈਣ ਤੇ ਯਕੀਨ ਕਰ ਲਿਆ ਤੇ ਮੇਰੀ ਵੀ ਕੁਝ ਸੁਣ ਲਓ।
ਮੈਨੂੰ ਡੇਲੀ ਦੇ ਦੋ ਫੋਨ ਜਾਂਦੇ ਰਹੇ ਇੱਥੋਂ ਵੀ ਹੁਣ ਆਹ ਹੋਣ ਡਿਆ ਤੇ ਹੁਣ ਆਹ ਹੋਣ ਡਿਆ ਵਾ। ਮੈਂ ਤੇ ਆਖਿਆ ਵੀ ਤੂੰ ਸਿਆਣੀ ਹੋ ਗਈ ਹੋਏਗੀ, ਤੂੰ ਤੇ ਘਰ ਦਾ ਥੇ ਕਰਕੇ ਸੁੱਟ ਛੜਿਆ ਵਾ ਹੈ। ਤੂੰ ਤੇ ਇੰਨਾ ਤੰਗ ਕਰ ਸਾਰਾ ਟੱਬਰ ਮਗਰੋਂ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਐਵੇਂ ਝੂਠੇ ਇਲਜ਼ਾਮ ਨਾ ਲਾਈ ਜਾਓ ਮੇਰੇ ਤੇ। ਮੈਂ ਕੀ ਕੀਤਾ ਵਾ? ਮੈਂ ਕੁਛ ਨਹੀਂ ਕੀਤਾ। ਹੁਣ ਕਿਉਂ ਨਹੀਂ ਬੋਲਦੇ ਤੁਸੀਂ?
ਕੀ ਬੋਲਾਂ ਮੈਂ? ਬੋਲਾਂਗੀ, ਸਭ ਕੁਝ ਦੱਸਾਂਗੀ ਉਹਨੂੰ। ਜੇ ਅੱਗੇ ਮੈਂ ਫੋਨ ਤੇ ਦੱਸਿਆ, ਹੁਣ ਉਹ ਸਭ ਉਹਦੇ ਮੂੰਹ ਤੇ ਦੱਸਾਂਗੀ ਤੇਰੇ ਤੇ ਸਭ ਕੁਛ।
ਵੀਰ ਜੀ ਜੋ ਮੈਂ ਤੁਹਾਨੂੰ ਫੋਨ 'ਚ ਦੱਸਿਆ ਨਾ, ਉਹ ਸਾਰਾ ਕੁਝ ਹੀ ਸੱਚ ਸੀ। ਹੁਣ ਤੁਸੀਂ ਨਾ ਭਾਬੀ ਦੇ ਮੂੰਹੋਂ ਸੁਣ ਲਓ।
ਤੂੰ ਤੇ ਚੁੱਪ ਹੀ ਕੀਤੀ ਰਹਿ, ਜਿਹੜੀ ਤੂੰ ਬਣੀ ਆ ਨਾ ਚਲਾਕ, ਕੋਈ ਗੱਲ ਨਹੀਂ, ਚਲਾਕੀ ਨਿਕਲ ਜਾਣੀ ਆ।
ਆ ਵੇਖ ਲਓ ਵੀਰ ਜੀ, ਏਦਾਂ ਹੀ ਮੇਰੇ ਨਾਲ ਬੋਲ।
ਮੇਰੀ ਗੱਲ ਸੁਣ ਲਾ, ਮੈਨੂੰ ਪਤਾ ਤੂੰ ਕਿੰਨੀ ਕੁ ਚੰਗੀ ਹੈ। ਚੁੱਪ ਕਰ ਜਾ, ਆਪਣੀ ਬਕਵਾਸ ਬੰਦ ਕਰ ਲਾ, ਮੇਰੇ ਕੋਲ ਹੋਰ ਨਾ ਕੋਈ ਕਰਾ ਲਈ।
ਲੈ ਪੈ ਗਈ ਤੇਰੇ ਕਲੇਜੇ ਠੰਡ ਮੈਨੂੰ ਗਾਲਾਂ ਪਵਾ ਕੇ।
ਮੈਂ ਕੋਈ ਗਾਲਾਂ ਨਹੀਂ ਪਾਈਆਂ, ਜੋ ਸੱਚ ਹੈ ਨਾ ਉਹੀ ਦੱਸਿਆ ਸੀ ਵੀਰ ਜੀ ਨੂੰ। ਆ ਮੰਮੀ ਵੇਖ ਲਓ ਹੁਣ ਕਿਵੇਂ ਸੱਚੀ ਬਣਨ ਦੀ ਭਾਬੀ ਹੁਣ।
ਸੱਚੀ ਤੇ ਇਹਨੂੰ ਹੁਣ ਪੁੱਤ ਬਣਨਾ ਹੀ ਆ। ਇਹ ਇਹਨੂੰ ਆਪਣੀਆਂ ਜਿਹੜੀਆਂ ਚਲਾਕੀਆਂ ਕੀਤੀਆਂ ਉਹ ਹੁਣ ਲੁਕਾਉਣੀਆਂ ਨਹੀਂ। ਜੋ ਜੋ ਸਾਡੇ ਨਾਲ ਕਰਦੀ ਰਹੀ ਆ, ਹੁਣ ਇਹਨੇ ਛੁਪਾਉਣਾ ਵਾ ਉਹਦੇ ਆਇਆ ਵੀ ਹੁਣ ਮੇਰਾ ਪਤਾ ਨਾ ਲੱਗ ਜੇ ਮੇਰੀਆਂ ਗੱਲਾਂ ਦਾ, ਮੈਂ ਆਹ ਕੁਛ ਕਰਦੀ ਰਹੀ ਆ।
ਜਿਸ ਤਰ੍ਹਾਂ ਦਾ ਬੀਬੀ ਤੁਹਾਡਾ ਵਤੀਰਾ ਕਰਦੇ ਰਹੀ ਨਾ, ਸੱਤ ਬਗਾਨਾ ਨਹੀਂ ਇਸ ਤਰ੍ਹਾਂ ਕਰਦਾ, ਠੀਕ ਆ ਨਾ?
ਨਹੀਂ ਕਰਦਾ ਜਿੱਦਾਂ ਇਹਨੇ ਮੇਰੇ ਨਾਲ ਕੀਤਾ।
ਹੈ ਮੁੰਡਾ ਗਾੜੀ ਸਾਡਾ ਵਿਆਹੁਣ ਵਾਲਾ ਹੋਇਆ, ਇਹ ਕੀ ਕਰਦੀ ਫਿਰਦੀ ਹੈ? ਲੋਕੀ ਬਾਹਰ ਕੀ ਆਖਣਗੇ ਹੈ? ਉਹ ਆਪ ਪ੍ਰਦੇਸਾਂ ਰਹਿੰਦਾ ਫਿਰਦਾ ਤੇ ਮਾਂ ਭਾਂਡੇ ਮਾਂਜਦੀ ਫਿਰਦੀ ਉਹਦੀ ਇੱਥੇ ਹੈ।
ਏਦਾਂ ਹੀ।
ਮੇਰੇ ਲੱਖਾਂ ਰੁਪਈਏ ਕਮਾਉਣ ਦਾ ਕੀ ਫਾਇਦਾ ਜੇ ਮੇਰਾ ਮਗਰੋਂ ਟੱਬ- ਟੱਬਰ ਹੀ ਤੰਗ ਰਿਹਾ ਤੇ।
ਜੇ ਤੁਸੀਂ ਲੱਖਾਂ ਰੁਪਏ ਕਮਾਏ ਆ ਨਾ ਤੇ ਮੈਂ ਕਿਤੇ ਨਹੀਂ ਗਵਾਏ, ਮੇਰੇ ਕੋਲ ਹੀ ਆ ਸਾਰਾ ਕੁਛ।
ਵੀਰ ਜੀ ਹਿਸਾਬ ਲਵੋ, ਭੈਣ ਆਂਦੀ ਰਹੀ ਸਾਰਾ ਕੁਝ ਤੇ ਪਿੱਛੇ ਵਾਲਿਆਂ ਨੂੰ ਦਿੰਦੀ ਰਹੀ ਆ ਪੇਕਿਆਂ ਨੂੰ ਕਿ ਮੇਰੇ ਪਿਛਲੇ ਰੱਜ ਜਾਣ ਤੇ ਅੱਗੇ ਕੀ ਆ। ਪੁੱਛੋ ਹਾਂ ਮੈਨੂੰ ਕਦੀ ਹੱਥ ਤੇ ਮੇਰੇ ਪੰਜ ਸੌ ਰੁਪਿਆ ਵੀ ਰੱਖਿਆ ਹੋਵੇ ਆਈ ਤਾਂ ਮੰਮੀ ਦੇਣ ਜਾਂ ਨਾ ਦੇਣ, ਭਾਬੀ ਨੇ ਕਦੀ ਨਹੀਂ ਕਿਹਾ, ਕਦੀ ਕੱਪੜਾ ਨਹੀਂ, ਕਦੀ ਕੁਛ ਨਹੀਂ।
ਨਾ
ਮੇਰੇ ਸਹੁਰੇ ਵੀ ਤੇ ਹੈਗੇ ਆ, ਉਹ ਕੀ ਸੋਚਦੇ ਹੋਣਗੇ। ਪਰ ਨਾ ਲਖਬੀਰ ਨੂੰ ਭਾਬੀ ਦੇ ਸੁਭਾਅ ਦਾ ਪਤਾ ਲੱਗ ਗਿਆ ਸੀ, ਅਜੇ ਨਾ ਉਹ ਚੰਗੇ ਆ, ਕੁਛ ਕਹਿੰਦੇ ਨਹੀਂ ਹੈਗੇ। ਤੇ ਜੇ ਮੇਰੀ ਸੱਸ ਉਹੋ ਜਿਹੀ ਹੁੰਦੀ ਨਾ ਤੇ ਫੇਰ ਪਤਾ ਨਹੀਂ ਕੀ ਹੋਣਾ ਸੀ।
ਕਰ ਲਾ ਕਰ ਲਾ, ਜਿੰਨੀਆਂ ਤੇਰੇ ਕੋਲ ਹੁੰਦੀਆਂ ਵਾ ਨਾ ਕਰ ਲਾ, ਅੱਜ ਤੇਰਾ ਪੱਲਾ ਭਾਰੀ ਹੋਇਆ ਵਾ।
ਕੋਈ ਗੱਲ ਨਹੀਂ, ਮੈਂ ਤੇ ਆਪਣੇ ਵੀਰ ਨਾਲ ਸਾਰੀਆਂ ਗੱਲਾਂ ਕਰਨੀਆਂ ਹੀ ਆ ਹੁਣ।
ਇਹਨੂੰ ਇਹ ਪੁੱਛ ਤੂੰ ਵੀ ਜਦੋਂ ਇਹਦਾ ਭਰਾ ਆਉਂਦਾ ਸੀ ਚੁੱਪ ਕਰਕੇ ਅੰਦਰ ਵੜ ਜਾਣਾ, ਦੱਥੀ ਕੱਢ ਕੇ ਫੜਾ ਦੇਣੀ, ਵੀਰ ਲੈ ਕਿਸੇ ਗੱਲੋਂ ਔਖੇ ਨਾ ਰਿਓ, ਜਿੱਥੇ ਤੁਹਾਨੂੰ ਲੋੜ ਆ ਵਰਤੋ, ਕੋਈ ਗੱਲ ਨਹੀਂ, ਬਥੇਰੇ ਕਮਾਉਣ ਡਿਆ ਤੇਰਾ ਭਾਜੀ। ਜੇ ਭੈਣ ਆਈ ਉਹਨੂੰ ਵੀ ਪਰਸ ਵੀ ਕੱਢ ਕੇ ਨਵੇਂ ਦੇ ਦੇਣੇ ਜਿਹੜੇ ਤੂੰ ਘਲਾਉਂਦਾ ਰਿਹਾ, ਵਿੱਚ ਨੋਟ ਪਾ ਦੇਣੇ, ਲੈ ਵਰਤੋ ਤੁਸੀਂ, ਕੋਈ ਗੱਲ ਨਹੀਂ, ਮੇਰੇ ਕੋਲ ਕਿਹੜਾ ਉਹਨੇ ਹਿਸਾਬ ਲੈਣਾ ਵਾ, ਫੇਰ ਕੀ ਹੋਇਆ, ਵਰਤੋ ਤੁਸੀਂ। ਹੈਂ
ਇਹ ਕਿਹੜੀ ਉੱਥੇ ਟੋਕਰੀ ਢੋਂਦੀ ਸੀ, ਸਿਰ ਤੋਂ ਤੇ ਮੇਰੇ ਵਾਲ ਉੱਡ ਗਏ ਉੱਥੇ।
ਆਹ
ਆਹ ਵੇਸੀ ਮੇਰੇ ਹੱਥਾਂ ਦਾ ਕੀ ਬਣਿਆ ਵਾ ਹੈ।
ਆਹ ਇਹੋ ਤਾਂ ਗੱਲ ਵਾ। ਇਹਨੂੰ ਕੀ, ਮੈਂ ਤਾਂ ਅੱਗੇ ਕਹਿੰਦੀ ਹਾਂ, ਮੈਂ ਕਿਹਾ ਮੇਰਾ ਪੁੱਤ ਖਰੇ ਕਿੱਦਾਂ ਕਮਾਉਣ ਡਿਆ ਵਾ ਤੇ ਤੂੰ ਡਾਈ ਜਾਨੀ ਆ।
ਉਹੋ ਤੇ ਗੱਲ ਵਾ, ਇਹਨੂੰ ਜਨਾਨੀ ਨੂੰ ਸ਼ਰਮ ਨਹੀਂ ਆਈ ਮਾਸਾ ਇਹ ਕੰਮ ਕਰਦਿਆਂ ਹੈ।
ਤੇ ਜੇ ਮੇਰੇ ਵਰਗੀ ਨੇ ਆਖਣਾ ਤੇ ਹੋਰ ਕੀ, ਹੁਣ ਤੂੰ ਅਸਕਰ ਹਿਸਾਬ ਲਿਖਿਆ ਹੀ ਹੋਊਗਾ ਨਾ, ਪੁੱਛੀ ਸਾਰਾ ਇਹਨੂੰ
ਭੈਣ ਭਰਾ ਮੇਰੇ ਸਿਰ ਤੇ ਪਾਲਣੇ ਹੀ ਇਹਨੇ। ਇੱਕ ਉਹਦੀ ਭੈਣ ਵਾ ਡੈਣ ਜੀ ਨੂੰ ਆ ਲੈਂਦੇ ਜਰਾ ਹੁਣ ਕਿਤੇ,
ਕਿੱਥੇ ਵਰਤਦੀ ਰਹੀ ਆ ਤੇ ਕਿੱਥੇ ਖਰਚਦੀ ਰਹੀ ਆ, ਮੈਂ ਇੰਨੇ ਪੈਸੇ ਘਲਾਏ ਕਿੱਥੇ ਗਏ, ਆਪੇ ਦੱਸੂਗੀ ਨਾ ਫਿਰ ਤੈਨੂੰ ਹਿਸਾਬ।
ਉਹੋ ਤੇ ਗੱਲ ਵਾ ਨਾ, ਘਰ ਦਾ ਨਾਸ ਪੁੱਟ ਕੇ ਰਾਤਾ ਫੜ ਕੇ ਇਹਨੇ ਬੜੀ ਸਿਆਣੀ ਬਣੀ ਆ, ਕਰਦੀ ਕੀ ਫਿਰਦੀ ਐ।
ਆਹ ਨਾਲੇ ਅਸੀਂ ਇਹਦੇ ਇਹਦੇ ਮੂੰਹ ਤੇ ਮੈਂ ਗੱਲਾਂ ਦੱਸਣ ਡਈ ਆ, ਮੈਂ ਕੋਈ ਚੋਰੀ ਤੇ ਨਹੀਂ ਨਾ ਫੇਰ ਆਖੂਗੀ ਚੁਗਲੀਆਂ ਕੀਤੀਆਂ ਮਾਈ ਨੇ, ਮੈਂ ਚੁਗਲੀ ਨਹੀਂ ਕਰਨੀ, ਮੂੰਹ ਤੇ ਸਭ ਕੁਝ ਦੱਸਣ ਡਈ ਆ ਵੀ ਆਹ ਕੁਛ ਕਰਦੀ ਰਹੀ ਆ।
ਮੇਰਾ ਤਾਂ ਜੀ ਕਰਦਾ ਉੱਠ ਕੇ ਤੇ ਛਿੱਤਰ ਮਾਰਾਂ ਦੇ ਸਿਰ 'ਚ ਵੱਟ ਵੱਟ।
ਪੈ ਗਈ ਠੰਡ, ਪੈ ਗਈ ਠੰਡ ਤੁਹਾਡੇ ਮਾਵਾਂ ਧੀਆਂ ਦੇ। ਮਰਵਾਓ ਛਿੱਤਰ ਹੁਣ ਦੋਵੇਂ ਮਾਵਾਂ ਧੀਆਂ ਮੇਰੇ। ਅੱਜ ਤੁਹਾਡੇ ਕਲੇਜੇ ਤੇ ਐ ਠੰਡ ਪਈ ਹੋਣੀ ਆ ਵੀ ਚੰਗੇ ਇਹਦੇ ਛਿੱਤਰ ਵੱਜਣ ਲੱਗੇ ਆ। ਤੁਸੀਂ ਇਹੋ ਚਾਹੁੰਦੀਆਂ ਸੀ ਨਾ ਮਾਵਾਂ ਧੀਆਂ, ਕਰ ਲਓ ਹੁਣ ਜੋ ਕਰਨਾ ਤੁਸੀਂ, ਤੁਸੀਂ ਵੀ ਕੋਈ ਕਸਰ ਨਾ ਛੱਡਿਓ, ਜੋ ਤੁਹਾਡੇ ਕੋਲ ਹੁੰਦਾ ਵਾ ਨਾ ਕਰ ਲਓ। ਅੱਜ ਇੰਨਾ ਚਿਰ ਹੋ ਗਿਆ ਤੁਹਾਨੂੰ ਡੀਕਦੀ ਨੂੰ, ਆਹ ਮੁੱਲ ਪਾਇਆ ਮੇਰਾ, ਕੀ ਗਵਾਤਾ ਤੁਹਾਡਾ ਮੈਂ? ਪੁੱਛ ਲਓ ਸਾਹਿਬ ਮੇਰੇ ਕੋਲ ਜਿਹੜੇ ਪੁੱਛਣੇ ਆ ਤੁਸੀਂ।
ਹੁਣ ਰੋ ਰੋ ਕੇ ਨਾ ਸੱਚੀ ਨਾ ਹੋ, ਜਿਹੜੀਆਂ ਗੱਲਾਂ ਵੀਰ ਜੀ ਨੇ ਦੱਸੀਆਂ ਨਾ ਸਭ ਸੱਚੀਆਂ ਸੀ। ਜਿਹੜਾ ਬੰਦਾ ਸੱਚਾ ਹੋਵੇ ਨਾ ਰੋਂਦਾ ਨਹੀਂ ਹੁੰਦਾ, ਉਹ ਕਹਿੰਦਾ ਨਹੀਂ ਮੇਰੇ ਕੋਲ ਗਲਤੀ ਹੋਈ ਆ, ਆਪਣੀ ਗਲਤੀ ਮੰਨਦਾ। ਤੂੰ ਤਾਂ ਆਪਣੀ ਗਲਤੀ ਵੀ ਨਹੀਂ ਮੰਨੀ। ਆ ਵੀਰ ਜੀ ਵੇਖ ਲਓ ਹੁਣ।
ਉਹ ਵੇਖਣਾ ਕੀ ਆ, ਸਾਹਮਣੇ ਰਹੋਗੇ ਪਖੰਡ ਹੀ ਆ ਕਰਨੇ ਹੈ। ਜੇ ਬੰਦਾ ਸੱਚਾ ਹੋਵੇ ਨਾ, ਉਹ ਤਾਂ ਬੰਦਾ ਦੂਜੇ ਇੱਕ ਵਾਰੀ ਗੱਲ ਨਹੀਂ ਕਿਸੇ ਨੂੰ ਕਰ ਦਿੰਦਾ।
ਕੀ ਪਖੰਡ ਕਰਨ ਡਈ ਆ ਹੈ? ਹੁਣ ਮਾਂ ਦੇ ਮੂੰਹ 'ਚ ਘੁੰਮਣੀਆਂ ਪੈ ਗਈਆਂ, ਹੁਣ ਕਿਉਂ ਨਹੀਂ ਬੋਲਦੀ? ਹੁਣ ਪੁੱਤ ਡਿਆ ਹੁਣ ਛਿੱਤਰ ਮਾਰਨ ਮੇਰੇ ਸਿਰ ਵਿੱਚ, ਹੁਣ ਬੜੀ ਖੁਸ਼ ਵਾ।
ਉਹ ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ।
ਵੀਰ ਜੀ ਪਹਿਲੀ ਗੱਲ ਇਹਨਾਂ ਕੋਲ ਇਹ ਪੁੱਛੋ ਕਿ ਮੰਮੀ ਦੇ ਸੱਟ ਲੱਗੀ ਨੂੰ ਹਫ਼ਤਾ ਦਸ ਦਿਨ ਹੋ ਗਏ, ਤੁਹਾਨੂੰ ਮੈਂ ਦੱਸਾਂ ਤੇ ਤੁਹਾਨੂੰ ਪਤਾ ਲੱਗਾ ਨਾ।
ਇਹਨਾਂ ਨੇ ਕਿਉਂ ਨਹੀਂ ਦੱਸਿਆ ਕਿ ਮੰਮੀ ਦੇ ਸੱਟ ਲੱਗੀ ਆ?
ਇਹ ਤੇ ਕਹਿੰਦੀ ਗੱਲ ਕੋਈ ਨਹੀਂ, ਦੋ ਤਿੰਨ ਟਾਈਮ ਰੋਟੀ ਖਾਣ ਦੇ, ਬਾਹਰ ਅੰਦਰ ਜਾਣ ਦੇ, ਸੈਰ ਕਰਨ ਜਾਂਦੀ ਆ ਉਹ ਮੰਡੀ ਤੱਕ।
ਵੀਰ ਜੀ ਬਸ ਕਰੋ ਹੁਣ, ਬੜੀਆਂ ਗੱਲਾਂ ਹੋ ਗਈਆਂ, ਉੱਠੋ, ਮੈਂ ਚਾਹ ਬਣਾਉਣੀ ਤੇ ਤੁਸੀਂ ਰੈਸਟ ਕਰੋ। ਮੰਮੀ ਆ ਜਾਓ ਤੁਸੀਂ ਵੀ ਉੱਧਰ।
ਉਹ ਕੀ ਦੱਸਾਂ ਕੁੜੀਏ, ਉਹ ਮੈਂ ਤੇ ਆਖਿਆ ਵੀ ਕਿਤੇ ਘਰ ਜਾਵਾਂਗੇ ਤੇ ਸੁੱਖ ਦਾ ਸਾਹ ਲਵਾਂਗੇ, ਇਹ ਤੇ ਡੈਣ ਨੇ ਤੇ ਬੰਦੇ ਨੂੰ ਘਰ ਬੂਤਾ ਕੀਤਾ ਸਾਰਾ।
ਚਲੋ
ਕੋਈ ਗੱਲ ਨਹੀਂ ਵੀਰ ਜੀ, ਆਓ।
ਚਲਾ ਮਾਤਾ।
ਚੱਲ ਪੁੱਤ ਛੱਡ ਖਹਿੜਾ ਹੁਣ, ਛੱਡ ਖਹਿੜਾ, ਇਹਨੇ ਤੇ ਕਰ- ਕਰਤਾ ਜੋ ਕਰਨਾ ਸੀ, ਕਾਹਨੂੰ ਖਪਣ ਡਿਆ ਵਾਂ ਇੰਨਾ, ਬਾਹਰੋਂ ਆਇਆ ਵਾਂ ਤੇ ਹੁਣ ਅਰਮਾਨ ਕਰ।
ਹਾਂ, ਕੀ ਬੰਦਾ ਸੋਚਦਾ ਤੇ ਕੀ ਕਰਾਂਗਾ, ਘਰ ਬਣਾ ਕੇ ਇਹਦਾ।
ਆ ਤੇ ਸਾਰੀ ਬਾਜੀ ਪੁੱਠੀ ਪੈ ਗਈ ਆ। ਹੁਣ ਜੇ ਮਨਜਿੰਦਰ ਨੇ ਮੇਰੇ ਕੋਲ ਹਿਸਾਬ ਪੁੱਛਿਆ ਤੇ ਮੈਂ ਕੀ ਕਰੂੰਗੀ? ਐਡੀ ਛੇਤੀ ਤੇ ਭੈਣ ਨੇ ਪੈਸੇ ਨਹੀਂ ਦੇਣੇ, ਅਜੇ ਹੁਣ ਤੇ ਉਹ ਲੈ ਕੇ ਗਈ ਸੀ, ਤੇ ਸੈਰਸ ਵਿਚਾਰੇ ਨੇ ਕਿੱਥੋਂ ਦੇ ਦੇਣੇ ਆ? ਹੈਂ, ਉਹ ਤੇ ਵਿਚਾਰਾ ਕਿਸੇ ਕੰਮ ਧੰਦੇ ਤੇ ਨਹੀਂ ਲੱਗਾ। ਕੀ ਕਰੂੰਗੀ ਹੁਣ ਮੈਂ? ਮਾਵਾਂ ਧੀਆਂ ਨੇ ਮੈਨੂੰ ਲੱਗਦਾ ਅੱਜ ਘਰ ਚ ਮੈਨੂੰ ਕਢਾ ਕੇ ਸਾਹ ਲੈਣਾ ਵਾ। ਚੱਲ ਕੋਈ ਨੀ ਜੀਵਨ, ਉੱਠ ਕੇ ਵੇਖ ਭਲਾ ਜਾ ਕੇ ਹੁਣ ਤਰਲਾ ਤੁਰਲਾ ਕਰਕੇ ਵੇਹਨੀ ਇਹਨਾਂ ਦਾ।
ਮੰਮੀ ਆਹ ਗੱਲ ਵਧੀਆ ਹੋ ਗਈ, ਹੁਣ ਪਾਈ ਵੀਰ ਜੀ ਨੇ ਤੇ ਸਿਰ 'ਚ ਸਵਾਹ, ਹੁਣ ਇਹਨੂੰ ਲੱਗ ਗਿਆ ਪਤਾ।
ਹੂੰ ਹੁਣ ਪੁੱਤ ਪਤਾ ਇਹਨੂੰ ਲੱਗਣਾ ਅਜੇ ਤੇ, ਅਜੇ ਤੇ ਹੁਣ ਪੁੱਛਣਾ ਇਹਨੂੰ ਸਾਰਾ ਹਿਸਾਬ ਕਿਤਾਬ ਤੇ ਸਾਰੀਆਂ ਗੱਲਾਂ ਇਹਨੂੰ ਪੁੱਛਣੀਆਂ ਨੇ ਕਿ ਤੂੰ ਕੀ ਕੀ ਕਰਦੀ ਰਹੀ ਆ ਮਾਤਾ ਨਾਲ।
ਜਦੋਂ ਮੈਂ ਕਿਹਾ ਨਾ ਕਿ ਮੈਂ ਪਾਣੀ ਲੈ ਕੇ ਆਉਂਦੀ ਵੀਰ ਜੀ ਨੂੰ, ਤੇ ਮੈਨੂੰ ਰਸਤੇ 'ਚ ਹੀ ਕਹਿੰਦੀ ਸੀ, ਕਹਿੰਦੀ ਪੈ ਗਈ ਠੰਡ ਤੇਰੇ, ਬੁਲਾ ਲਿਆ ਆਪਣੇ ਵੀਰ ਨੂੰ ਸੱਚੀਆਂ ਝੂਠੀਆਂ ਝੂਠੀਆਂ ਲਾ ਲਾ ਕੇ, ਹੁਣ ਤੇ ਤੂੰ ਖੁਸ਼ ਆ ਨਾ ਕਿ ਹੁਣ ਮੇਰੀ ਮੇਰੇ ਸਿਰ ਸਵਾਹ ਪੈਣੀ।
ਆਹੋ। ਹੂੰ ਹੂੰ
ਦੱਸ।
ਨਹੀਂ ਤੂੰ ਕਹਿਣਾ ਸੀ ਸੱਚ- ਝੂਠੀਆਂ ਨਹੀਂ ਅਸੀਂ ਲਾਈਆਂ, ਅਸੀਂ ਸੱਚੀਆਂ ਹੀ ਲਾਈਆਂ ਨੇ, ਜਿਹੜੀ ਸੱਚੀ ਗੱਲ ਉਹ ਕੀਤੀ ਆ। ਤੇ ਉਹਨੇ ਆਉਣਾ ਨਹੀਂ ਫਿਰ ਸੁਣ ਕੇ ਵੀ ਇੰਨਾ ਕੁਛ ਕਰਨ ਡਈ ਆ ਮੇਰੀ ਮਾਂ ਨਾਲ ਤੇ ਭੈਣ ਨਾਲ ਇਹ।
ਉਹੀ ਨਾ, ਇਹਨੂੰ ਇੰਨਾ ਨਹੀਂ ਪਤਾ ਕਿ ਮਾਂ ਤੇ ਮਾਂ ਹੀ ਹੈ ਨਾ।
ਆਹ
ਜੇ ਤੈਨੂੰ ਆਪਣੀ ਮਾਂ ਦੀ ਫਿਕਰ ਹੁੰਦੀ ਆ ਪਿੱਛੇ ਵਾਲਾ ਨਹੀਂ, ਤੇ ਕੀ ਗੱਲ ਵੀਰ ਜੀ ਨੂੰ ਵੀ ਤੁਹਾਡੀ ਫਿਕਰ ਹੋਊਗੀ?
ਆਹੋ, ਇਹਦੇ ਦਿਲ 'ਚ ਤੇ ਇਹੋ ਹੀ ਆ ਵੀ ਉਹਨੂੰ ਕੋਈ ਫਿਕਰ ਹੀ ਨਹੀਂ, ਜਿੱਦਾਂ ਮੈਂ ਕਰਨੀ ਉਹ ਵੀ ਏਦਾਂ ਹੀ ਕਰੇ।
ਫਿਕਰ ਹੀ ਨਹੀਂ ਕਿ ਜਿੱਦਾਂ ਮੈਂ ਕਹਿ ਤਾ ਉਦਾਂ ਉਹਨੇ ਕਰ ਲੈਣਾ।
ਕਰ ਲੈਣਾ। ਹਾਂ,
ਤੇ ਹੁਣ ਰੋ ਕੇ ਕਿੱਦਾਂ ਸੱਚੀ ਹੁੰਦੀ ਸੀ, ਕਿੱਦਾਂ ਗਲੇਡੂ ਸੁੱਟਣ ਦੀ ਸੀ ਅੱਖਾਂ 'ਚੋਂ।
ਉਹ ਤੇ ਇਹਨੇ ਹੋਣਾ ਸੱਚੀ, ਉਹ ਤੇ ਸੱਚੀ ਅਜੇ ਤੇ ਹੋਏਗੀ, ਵੇਖੀ ਤੇ ਸਹੀ ਤੂੰ।
ਕੋਈ ਗੱਲ ਨਹੀਂ, ਮੈਂ ਵੀ ਤਾਂ ਹੀ ਸਾਰੀਆਂ ਗੱਲਾਂ ਵੀਰ ਜੀ ਨਾਲ ਕੀਤੀਆਂ ਕਿ ਇਹ ਗਲੇਡੂ ਜਿਹੜੇ ਨਾ ਝੂਠੇ ਹੀ ਹੈ, ਇਹਨੂੰ ਪੁੱਛਾਂ ਕਰਦੀ ਕੀ ਫਿਰਦੀ ਸੀ।
ਆਹ ਝੂਠੇ ਝੂਠੇ, ਇਹਨੇ ਹੁਣ ਗਲੇਡੂ ਕੱਢ ਕੇ ਸੱਚੀ ਹੋਣਾ, ਹੋਰ ਇਹਨੇ ਕੀ ਕਰਨਾ।
ਮੈਂ ਕਿਹਾ ਵੀਰ ਜੀ ਜੇ ਇਹੀ ਚੰਗੀ ਹੋਵੇ ਤੇ ਮੈਨੂੰ ਇੱਥੇ ਆਣ ਕੇ ਰਹਿਣ ਦਾ ਕੀ ਮਤਲਬ ਹੋਵੇ, ਮੇਰੀ ਵੀ ਸੱਸ ਇਕੱਲੀ ਹੈ, ਮੈਂ ਵੀ ਆਪਣੇ ਘਰ ਰਵਾਂ, ਤੇ ਇਹ ਮੰਮੀ ਨਾਲ ਇਹਦਾ ਵਿ- ਵਿਤਕਰਾ ਸਹੀ ਹੋਵੇ ਤੇ ਫਿਰ ਮੈਨੂੰ ਕੀ ਲੋੜ ਸੀ ਆਉਣ ਦੀ ਇੰਨੇ ਦਿਨ ਰਹਿਣ ਦੀ।
ਆਹੋ ਆਹੋ, ਜਦੋਂ ਇਹ ਪੁੱਛ ਗਿੱਛ ਕਰੇ ਤੇ ਫੇਰ ਤੇ ਕੋਈ ਲੋੜ ਹੀ ਨਹੀਂ, ਧੀ ਨੂੰ ਕੀ ਲੋੜ ਆ ਰਹਿਣ ਦੀ, ਉਹਨੂੰ ਆਪਣੇ ਘਰ ਕੰਮ ਬਥੇਰੇ ਨੇ, ਪਰ ਹੁਣ ਮਜਬੂਰੀ ਨੂੰ ਤੂੰ ਪੁੱਤ ਰਹੀ ਆ ਮੇਰੇ ਲਾਗੇ।
ਆਹੋ ਇਹੀ ਤੇ ਗੱਲ ਹੈ, ਮਜਬੂਰੀ ਨੂੰ। ਹਾਏ ਤੇ ਮੰਮੀ ਸੱਸ ਮੇਰੀ ਚੰਗੀ ਤੇ ਲਖਬੀਰ ਦਾ ਸੁਭਾਅ ਵਧੀਆ ਹੈ, ਜਿਨ੍ਹਾਂ ਨੇ ਨਾ ਮੈਨੂੰ ਕਿਹਾ ਕਿ ਤੂੰ ਦੋ ਚਾਰ ਦਿਨ ਹੋਰ ਰਹਿ ਲਾ, ਨਹੀਂ ਤੇ ਤੁਹਾਨੂੰ ਪਤਾ ਹੀ ਹੈ ਕੋਈ ਹੋਰ ਹੋਵੇ ਤਾਂ ਉਹਨਾਂ ਨੇ ਕਿ ਲੈ ਚਾਰ ਦਿਨ ਤੈਨੂੰ ਅੱਗੇ ਹੋ ਗਏ ਉੱਥੇ ਬੈਠੀ ਨੂੰ ਤੇ ਫਿਰ ਤੂੰ ਉੱਥੇ ਦੀ ਉੱਥੇ।
ਆਹ ਨਹੀਂ ਚੰਗਾ ਸੁਭਾਅ ਵਾ। ਹੂੰ ਇਹ ਤੇ ਗੱਲ ਹੈਗੀ ਆ, ਸੁਭਾਅ ਹੀ ਚੰਗਾ ਤੇ ਤਾਂ ਹੀ ਉਹਨੂੰ ਛੱਡ ਦਿੱਤਾ ਇੱਥੇ ਚਾਰ ਦਿਨ।
ਮੈਨੂੰ ਲੱਗਦਾ ਵੀਰ ਜੀ ਨੂੰ ਨਾ ਗੁੱਸਾ ਹੈਗਾ ਹੀ ਬੜਾ ਹੀ, ਤਾਂ ਹੀ ਵੀਰ ਜੀ ਵਾਹਵਾ ਹੀ ਗੁੱਸੇ 'ਚ ਸੀ ਅੱਜ।
ਅਜੇ ਤਾਂ ਗੁੱਸਾ ਕੱਢੇਗਾ ਇਹਦੇ ਤੇ, ਵੇਖ ਤੇ ਸਹੀ ਤੂੰ, ਫੇਰ ਇਹਨੂੰ ਪਤਾ ਲੱਗਣਾ।
ਆਹੋ ਮੈਨੂੰ ਲੱਗਦਾ, ਮੈਂ ਤਾਂ ਹੀ ਕਿਹਾ, ਮੈਂ ਤੇ ਉਦਾਂ ਹੀ ਠਾਇਆ, ਮੈਂ ਕਿਹਾ ਵੀਰ ਜੀ ਚਲੋ ਚਾਹ ਪਾਣੀ ਪੀਓ।
ਆਹ
ਮੈਨੂੰ ਇਹ ਹੀ ਕਿ ਹੁਣ ਇਹਦੇ ਕਿਤੇ ਇੱਥੇ ਵੱਜ ਹੀ ਨਾ ਜਾਏ, ਜਿੱਦਾਂ ਵੀਰ ਜੀ ਗੁੱਸੇ 'ਚ ਗੱਲਾਂ ਕਰਨ ਦੇ ਹੀ।
ਆਹੋ ਇਹ ਤੇ ਗੱਲ ਹੈਗੀ ਆ, ਗੁੱਸਾ ਆਇਆ ਹੋਵੇ ਤਾਂ ਫਿਰ ਵੱਜ ਜਾਂਦੀਆਂ ਨੇ, ਇਹਦੇ ਕਾਹਦੀ ਗੱਲ ਆ।
ਆਹੋ ਤਾਂ ਹੀ ਨਾ, ਕੋਈ ਗੱਲ ਨਹੀਂ, ਹੁਣ ਦੇਖਦੇ ਹੁਣ ਚਾਹ ਮੰਮੀ ਪਿਲਾਈਏ ਤੁਸੀਂ, ਚਲੋ ਵੀਰ ਜੀ ਨੂੰ ਉੱਧਰ ਬੈਠੇ ਤੇ ਉੱਧਰ ਹੀ ਮੈਂ ਚਾਹ ਲਿਆਉਂਦੀ ਹਾਂ।
ਆਹੋ ਚੰਗਾ ਲੈ ਆ ਬਣਾ ਕੇ, ਬਣਾ ਲਿਆ, ਇੱਥੇ ਹੀ ਹੋਣੀ ਆ ਕਿਤੇ, ਕੰਧੀ ਬਣੀ ਸੁਣਦੀ ਗੱਲਾਂ।
ਇਹ ਪਤਾ ਨਹੀਂ ਹੁਣ ਕਿੱਥੇ ਬਾਹਰ ਨਿਕਲੀ ਹੈ। ਚੱਲ ਵਧੀਆ ਹੋ ਗਿਆ ਨਾ, ਇਹਦੀ ਕਲਾਸ ਲੱਗ ਗਈ ਹੈ, ਇਹੀ ਮੈਂ ਚਾਹੁੰਦੀ ਸੀ ਕਿ ਇਹਦੀ ਕਲਾਸ ਲੱਗੇ। ਚੱਲ ਕੋਈ ਨਹੀਂ, ਚਾਹ ਦੇ ਫਿਰ।
ਹਾਂ ਹਾਂ ਵੀਰ ਪਹੁੰਚ ਗਏ। ਹਾਂ ਠੀਕ ਹੈ, ਬੜੀ ਖੁਸ਼ੀ ਹੈ ਤੁਸੀਂ ਫੋਨ ਕੀਤਾ। ਆਹੋ ਨਹੀਂ ਨਹੀਂ ਟਾਈਮ ਨਾਲ ਆ ਗਿਆ ਸੀ, ਹਾਂ ਬੇਟਾ ਆ ਗਿਆ ਗਾੜੀ ਲੈਣ। ਹਾਂਜੀ ਹਾਂਜੀ ਹਾਂ, ਬੜਾ ਵਧੀਆ ਬੜਾ ਵਧੀਆ। ਹਾਂ ਇਸ ਤਰ੍ਹਾਂ ਹੀ ਆ ਫਿਰ ਜਦੋਂ ਘਰ ਪਹੁੰਚ ਜਾਈਏ ਤੇ। ਹਾਂਜੀ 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 ਠੀਕ ਹੈ ਠੀਕ ਹੈ, ਓਕੇ ਓਕੇ ਓਕੇ। ਹੋਰ ਸੁਣਾ ਪੁੱਤ, ਠੀਕ ਠਾਕ ਆ ਤੂੰ?
ਮੈਂ ਬਸ ਵਧੀਆ।
ਹੈਂ? ਤੇ ਇੰਨਾ ਕੋ ਘਰ ਚ ਹੋ ਗਿਆ ਤੇ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਕੋ ਦੱਸਣ ਦਾ?
ਵਧੀਆ ਵਧੀਆ।
ਹੈਂ ਹੈਂ
ਮੈਂ ਤੇ ਦੱਸਣਾ ਸੀਗਾ, ਜਦੋਂ ਮੈਂ ਦ- ਦੱਸਣ ਲੱਗਦਾ ਸੀ ਨਾ, ਤਾਂ ਨਾਲੇ ਮੰਮੀ ਦਾ ਆ ਜਾਣਾ ਉਸੇ ਟਾਈਮ ਹੀ ਕਿ ਫੋਨ ਹੀ ਨਹੀਂ ਕਰਨਾ ਕਿਸੇ ਨੂੰ, ਕੁਛ ਨਹੀਂ ਕਰਨਾ, ਮੈਂ ਆਪੇ ਗੱਲ ਕਰ ਲੂੰਗੀ, ਮੈਂ ਆਪੇ ਦੱਸ ਦੂੰਗੀ।
ਆਹੋ ਹਾਂ,
ਮੈਨੂੰ ਲੱਗਾ ਯਾਰ ਗੱਲਾਂ ਹੋ ਗਈਆਂ ਹੋਣੀਆਂ ਤੁਹਾਡੇ ਲਾਗੇ।
ਮੈਨੂੰ ਤੇ ਪੁੱਤ ਭੂਆ ਤੇਰੇ ਨੇ ਸਾਰੀ ਗੱਲ ਦੱਸੀ, ਨੱਕੋਂ ਪੈਰੋਂ ਝੁੱਲ ਕੇ ਕਹਿੰਦੀ ਮੈਂ ਹੁਣ ਗੱਲ ਕੀਤੀ ਆ ਤੇ ਮੈਂ ਤਾਂ ਆਇਆ ਭੱਜਾ। ਮੈਂ ਕਿਹਾ ਮੇਰੇ ਇੱਥੇ ਕਮਾਈ ਕਰਨ ਦਾ ਕੀ ਫਾਇਦਾ ਜੇ ਮੇਰਾ ਘਰ ਦਾ ਹੀ ਸਾਰਾ ਸਤਿਆਨਾਸ਼ ਹੋ ਗਿਆ ਤੇ। ਹੈ
ਜਦੋਂ ਮੈਂ ਫੋਨ ਕਰਨ ਲੱਗਣਾ ਵਾ, ਇਹ ਤੇਰਾ ਖਰਚਾ ਪਾਣੀ ਬੰਦ ਕਰ ਦੂੰਗੀ, ਇੱਦਾਂ ਕਰ ਦੂੰਗੀ, ਉਹ ਕਰ ਦੂੰਗੀ, ਇਹ ਕਰ ਦੂੰਗੀ।
ਖਰਚਾ ਤੇ ਮੈਂ ਕੋਲ ਹੁੰਦਾ ਤੇ ਇਹਨੇ ਬੰਦ ਕਿੱਥੋਂ ਕਰਨਾ ਸੀ? ਹੈ
ਮੈਂ ਉਹੀ ਤਾਂ ਗੱਲ ਕਰਦਾ ਸੀ, ਮੈਂ ਕਿਹਾ ਚੱਲ ਹੁਣ ਫੋਨ ਕਰਕੇ ਕੀ ਤੰਗੀ ਦੇਣੀ ਆ।
ਵੇਖ ਪੁੱਤ, ਵੱਡਿਆਂ ਦੀ ਇੱਜ਼ਤ ਕਰੀਏ ਨਾ ਤੇ ਪ੍ਰਮਾਤਮਾ ਵੀ ਬਰਕਤਾਂ ਪਾਉਂਦਾ ਵਾ।
ਹੂੰ।
ਹੈਂ ਇਹਨੇ ਤੇ ਤੇਰੀ ਦਾਦੀ ਦਾ ਜੀਣਾ ਹਰਾਮ ਕਰ ਛੱਡਿਆ ਫੜ ਕੇ।
ਜਦੋਂ ਤੁਹਾਨੂੰ ਲੈਣ ਚੱਲਿਆ, ਮੈਂ ਤਾਂ ਘਰ ਵੀ ਨਹੀਂ ਦੱਸਿਆ।
ਭੂਆ ਤੇਰੇ ਨੇ ਦੱਸਿਆ ਮੈਨੂੰ।
ਜਦੋਂ ਤੁਹਾਨੂੰ ਲੈਣ ਚੱਲਿਆ, ਮੈਂ ਤਾਂ ਘਰ ਵੀ ਨਹੀਂ ਦੱਸਿਆ। ਮੈਂ ਮੈਂ ਤਾਂ ਯਾਰ ਮੇਰਾ ਜਨਮਦਿਨ ਉੱਥੇ ਚੱਲਾਂ, ਮੰਮੀ ਪੁੱਛਦੀ ਕਿ ਕਿੱਥੇ ਚੱਲਾਂ।
ਚੰਗਾ ਕੀਤਾ ਨਹੀਂ ਦੱਸਿਆ। ਇਹਨੇ ਪਾਣੇ ਉਹਨਾਂ ਨੂੰ ਕੀ ਘੜ ਕੇ ਰੱਖਣਾ ਇਸ ਸਮਾਨ ਨੂੰ ਵੀ ਕੀ ਮੈਂ ਕੀ ਕਰਨਾ ਆਉਂਦਿਆਂ ਨੂੰ, ਕੀ ਪਰਿਵਾਰ ਮਾਰਨੀ ਕਿਸੇ ਦੇ, ਠੀਕ ਨੀ?
ਆਉਂਦਿਆਂ ਨੂੰ ਗੱਲ ਪਲਟ ਜਾਣੀ ਸੀ।
ਉਹ ਤੇ ਗੱਲ ਸੀ ਨਾ, ਆਉਂਦਿਆਂ ਨੂੰ ਵੀਹ ਵੀਹ ਸਕੀਮਾਂ ਲਾ ਲੈਣੀਆਂ ਵੀ ਇਸ ਤਰ੍ਹਾਂ ਤੇ ਇਸ ਤਰ੍ਹਾਂ ਕਰੂੰਗੀ, ਇਸ ਤਰ੍ਹਾਂ ਇਸ ਤਰ੍ਹਾਂ ਕਰੂੰਗੀ।
ਉੱਦਾਂ ਵੀਹ ਸਕੀਮਾਂ ਲਾ ਲੈਣੀਆਂ ਸੀ। ਤੇ ਨਾਲੇ ਕਦੀ ਮਾਮਾ ਆ ਜਾ, ਕਦੇ ਮਾਸੀ ਆ ਜੇ।
ਅੱਛਾ ਹੈਂ
ਮਾਸੀ ਆਈ, ਇਹ ਗੱਡੀ ਲੈਣੀ ਆ ਤੇ ਦੋ ਕੁ ਲੱਖ ਰੁਪਈਆ ਦੋ, ਮਦਦ ਕਰ ਦੋ ਸਾਡੀ।
ਹੈਂ ਅੱਛਾ ਠੀਕ ਆ।
ਉਹ ਦਿੱਤਾ, ਉਹਦਾ ਕੋਈ ਹਿਸਾਬ ਨਹੀਂ ਜੇ।
ਹੈਂ ਹੈਂ
ਮਾਮਾ ਆਇਆ ਵਾ, ਮਾਮੇ ਨੇ ਵੀ ਇੱਕ ਵਾਰੀ ਲੱਖ ਰੁਪਈਆ ਖੜਿਆ ਜੇ।
ਹੂੰ ਤੇਰਾ ਭਲਾ ਹੋ ਜਾਏ ਕਿਤੇ।
ਆ
ਤੇ ਵਾਪਸੀ ਕੋਈ ਨਹੀਂ ਪੈਸਿਆਂ ਦੀ?
ਵਾਪਸੀ ਕਿੱਥੇ ਆ?
ਹੈਂ
ਇਹ ਕਮਾਉਣ ਡਿਆ ਤੁਹਾਡਾ ਭਾਜੀ, ਬਥੇਰਾ ਕਮਾਉਣ ਡਿਆ, ਪਤਾ ਤਾਂ ਸਾਨੂੰ ਸਾਰਾ ਲੱਗਦਾ ਸੀ।
ਕਮਾਉਣ ਡਿਆ ਸੀ, ਮੇਰੇ ਨਾਲ ਆਣ ਕੇ ਕੰਮ ਕਰਾਉਂਦੇ ਸੀ ਨਾ ਉੱਥੇ। ਹੈਂ
ਪੈਸੇ ਚੋਰੀ ਚੋਰੀ ਦਿੱਤੇ ਆ।
ਹੈਂ ਕੋਈ ਨਹੀਂ, ਮੈਂ ਲੈਣਾ ਹਿਸਾਬ ਕਿਤਾਬ ਸਾਰਾ ਇਹਦੇ ਕੋਲ।
ਆਹ ਹਾਂ, ਪੁੱਛੋ ਸਾਰਾ ਹੀ।
ਕੋਈ ਨਹੀਂ, ਮੈਂ ਲੀੜਾ ਲੱਤਾ ਬਾਅਦ ਚ ਲਾਉਣਾ ਤੇ ਇਹਨੂੰ ਡਾਂਗ ਫੇਰ ਕੇ ਨਾ ਮਾਂ ਤੈਨੂੰ ਫੇਰ।
ਉਹ ਨਹੀਂ ਨਹੀਂ, ਕੋਈ ਨਾ, ਤੁਸੀਂ ਕਰੋ ਰੈਸਟ ਮਾੜੀ ਜਿਹੀ, ਬਾਅਦ 'ਚੋਂ ਸ਼ਾਮੀ ਕਰਦੇ ਆਂ ਗੱਲ। ਉਹਨੇ ਕਿਹੜਾ ਖਪਣਾ ਚੰਗਾ ਵਾ।
ਚੱਲ ਯਾਰ
ਹਾਂਜੀ।
ਮੇਰੀ ਗੱਲ ਸੁਣ, ਉਹ ਪੈਸਾ ਰਹਿਣ ਦਿੱਤਾ ਕਿ ਨਹੀਂ ਅਕਾਊਂਟ 'ਚ ਕਿ ਨਹੀਂ? ਹੈ
ਨਾ ਪੈਸੇ ਅਕਾਊਂਟ ਵਿੱਚ ਹੀ ਆ, ਮੈਂ ਪੈਸੇ ਕਿੱਥੇ ਲੈ ਗਈ ਆ?
ਮੁੰਡੇ ਨੇ ਨਾ ਸਾਰਾ ਮੈਨੂੰ ਸੱਚ ਸੱਚ ਦੱਸਤਾ ਵਾ ਵੀ ਮਾਸੀ ਨੇ ਕਿੰਨੇ ਖੜਿਆ ਤੇ ਮਾਮੇ ਨੇ ਕਿੰਨੇ ਖੜਿਆ। ਹੈ
ਚੱਲ ਕੋਈ ਨਹੀਂ, ਜੇ ਵਿਚਾਰਿਆਂ ਨੂੰ ਲੋੜ ਪੈ ਗਈ ਸੀ
ਮੈਂ ਉੱਥੇ ਬੈਂਕ ਮੈਨੇਜਰ ਲੱਗਾ ਸੀ। ਹੈ ਤੇਰਾ ਦਿਮਾਗ ਨਹੀਂ ਕੰਮ ਕਰਦਾ?
ਉਹਨਾਂ ਨੂੰ ਮੈਂ ਕਹਿ ਦੂੰਗੀ, ਉਹ ਮੋੜ ਦੇਣਗੇ ਪੈਸੇ ਤੁਹਾਡੇ। ਪਰ ਇਦਾਂ ਨਾ ਕਰੋ, ਹੁਣ ਵੇਖ ਲਓ, ਮੇਰੀ ਵੀ ਕੋਈ ਇੱਜ਼ਤ ਰੱਖੋ ਤੁਸੀਂ।
ਤੇਰੀ ਮੈਂ ਇੱਜ਼ਤ ਕਾਹਦੀ ਰੱਖਾਂ? ਹੈ ਆ ਨਾ ਛੇ ਮਹੀਨੇ ਹੋਰ ਤੂੰ ਮਾਤਾ ਵੀ ਮਾਰ ਦੇਣੀ ਤੇ ਘਰ ਵੀ ਟਰਾ ਦੇਣਾ ਸਾਰਾ। ਹੈ ਤੇ ਮੁੜ ਕੇ ਕਿੱਥੇ ਜਾਣਾ ਸੀ?
ਕੀ ਗੱਲ, ਮੈਂ ਏਡੀ ਜ਼ਾਲਮ ਆ ਵੀ ਤੁਹਾਡੀ ਮਾਂ ਹੀ ਮਾਰ ਦੇਣੀ ਸੀ ਮੈਂ? ਕਿਉਂ ਏਦਾਂ ਕਰਨ ਦੇ ਜੇ ਮੇਰੇ ਨਾਲ?
ਚੁੱਪ ਕਰ ਜਾ। ਉਹੋ ਹੀ ਗੱਲਾਂ ਮੈਂ ਤੇ ਕਹਿੰਦਾ ਚੱਲ ਆਪਣੀ ਭੈਣ ਕੋਲ ਭਾਗ ਚੱਲ ਚਲ ਆ।
ਹਾਏ ਏਦਾਂ ਨਾ ਕਰੋ, ਨਾ।
ਆ
ਆ ਕੀ ਕਰਨ ਦੇ ਹੋ ਤੁਸੀਂ?
ਮਾਤਾ, ਜੋ ਮੈਂ ਕਰਦਾ ਮੈਨੂੰ ਕਰਨ ਦੇ, ਚੰਗੇ ਰਹੋਗੇ ਤੁਸੀਂ
ਓਹੋ ਵੀਰ ਜੀ ਛੱਡੋ,
ਨਹੀਂ ਪੁੱਤ, ਬਾਹਰ ਲੋਕੀ
ਹੈ।
ਏਦਾਂ ਥੋੜਾ
ਤਮਾਸ਼ਾ ਵੇਖਣ,
ਇਹ ਛੱਡਣ ਵਾਲੀ ਜਨਾਨੀ ਨੀ ਗੀ।
ਕਰੀਦਾ।
ਤਮਾਸ਼ਾ ਵੇਖਣਗੇ ਲੋਕੀ, ਆਖਣਗੇ ਖਰੇ ਕੀ ਹੋਇਆ ਵਾ, ਕੱਲ ਆਇਆ ਜੇ।
ਉਹ ਵੀਰ ਜੀ ਘਰਾਂ 'ਚ ਕਿੰਨੀਆਂ ਗੱਲਾਂ ਹੋ ਜਾਂਦੀਆਂ, ਏਦਾਂ ਕੰਮ ਸਹੀ ਥੋੜਾ ਨਾ ਹੈਗੇ, ਲੋਕੀ ਤੇ ਕੀ ਗੱਲਾਂ ਕਰਨਗੇ।
ਨਹੀਂ, ਬਹਿ ਕੇ ਬਹਿ ਕੇ ਸਮਝਾ।
ਨਹੀਂ ਤੇ ਇਹਨੂੰ ਘਰੋਂ ਕੱਢ ਦੇ, ਮੈਂ ਦਵਾਈ ਖਾ ਕੇ ਮਰ ਜਾਣਾ ਜੇ, ਤੈਨੂੰ ਦੱਸਾਂ
ਲੈ ਦੱਸ।
ਨਹੀਂ ਨਾ ਕੋਈ ਇਹਨਾਂ ਗੱਲ ਆ, ਇਹਨਾਂ ਗੱਲ ਆ, ਕੋਈ ਨੀ, ਬਹਿ ਕੇ
ਗੱਲ
ਮੇਰੀ ਗੱਲ
ਸਮਝਾ।
ਹੈ।
ਸੁਣੋ, ਆ ਹੱਥ ਜੜਾ ਲਓ,
ਆਹ ਤੇ ਛੇ ਮਹੀਨੇ ਕੁੜੀਆਂ ਤੂੰ ਨਾ ਨਾ ਹੁੰਦਾ, ਨਾ ਤੂੰ ਫੋਨ ਕਰਦੀ, ਤੇਰੇ ਸਭ ਕੁਝ ਸਭ ਕੁਝ ਹਟਾ ਦੇਣਾ ਸੀ।
ਉਹ ਵੀਰ ਜੀ ਬਹਿ ਕੇ ਵੀ ਬੜੇ ਗੱਲਾਂ ਦੇ ਹੱਲ ਹੋ ਜਾਂਦੇ ਆ, ਬਹਿ ਕੇ ਗੱਲ ਕਰ ਲਓ, ਆਹ ਕੰਮ ਨੀ ਉਹ ਸਹੀ ਹੈਗਾ, ਮੈਨੂੰ ਨੀ ਉਹ ਚੰਗਾ ਲੱਗਣ ਦਾ, ਬੈਠੋ ਗੱਲ ਕਰਦੇ ਆ।
ਚੱਲ ਕੋਈ ਨੀ, ਹੁਣ ਬਹਿ ਕੇ ਕਰ ਲਓ ਹੱਲ।
ਤੂੰ ਕਹਿਣੀ ਬਹਿ ਕੇ ਗੱਲ ਆ, ਮੈਨੂੰ ਤਾਂ ਧਰਤੀ ਵੇਲ ਨਹੀਂ ਦੇਣ ਦੀ ਹੈ।
ਚਲੋ ਹੁਣ ਪੁੱਤ, ਹੁਣ ਤਾਂ ਗਲਤੀਆਂ
ਹੁਣ ਤੇ
ਆ ਮੇਰੇ ਹੱਥ ਤੇ
ਕੀਤੀਆਂ,
ਗਲਤੀਆਂ ਹੋ ਗਈਆਂ
ਵੇਖ ਤੇ ਕੀ ਬਣ ਗਿਆ ਜਾ ਗਿਆ ਵੇਖ।
ਕਰਨਾ ਫਿਰ ਹੁਣ ਬਾਹਰ ਕੰਮ ਤੇ ਸੌਖੇ ਨੇ।
ਵੀਰ ਜੀ, ਹੁਣ ਤੇ ਗਲਤੀ ਹੋ ਗਈ ਆ, ਹੁਣ ਨਾ ਗਲਤੀ ਇਨਸਾਨਾਂ ਕੋ ਹੁੰਦੀ ਹੈ, ਤੁਹਾਨੂੰ ਪਤਾ ਤਾਂ ਹੈ।
ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਮੈਂ ਕੰਮ ਕਰਕੇ ਤੇ ਪੈਸੇ ਕਮਾਉਂਦਾ ਰਿਹਾ ਮੈਂ ਹੈਂ। ਮੈਂ ਉੱਥੇ ਕੁਰਸੀ ਤੇ ਬੈਠਾ ਸੀ ਜਾ ਕੇ, ਇਹਨੂੰ ਸ਼ਰਮ ਨਹੀਂ ਆਈ ਇਹਨੂੰ ਇਹ ਕੰਮ ਕਰਦੀ ਨੂੰ।
ਮੇਰੀ ਗੱਲ ਤੇ ਸੁਣ ਲਓ।
ਚੱਲ ਛੱਡ ਪੁੱਤ ਹੁਣ ਗੱਲ ਛੱਡ, ਹੁਣ ਆਪੇ ਦੇ ਦੇਣਗੇ, ਮੋੜ ਦੇਣਗੇ, ਨਾ ਮੋੜਨਗੇ ਤਾਂ ਤਾਂ ਵੀ ਕੋਈ ਨੀ, ਫਿਰ ਕੀ ਕਰਨਾ।
ਰਮਨ, ਤੂੰ ਹੀ ਸਮਝਾ ਆਪਣੇ ਵੀਰ ਨੂੰ, ਹੈ? ਮੈਨੂੰ ਮਾਫੀ ਦੇ ਦਿਓ, ਮੈਂ ਮੁੜ ਕੇ ਇਹ ਕੰਮ ਨਹੀਂ ਕਰਦੀ।
ਆ ਵੀਰ ਜੀ, ਮੈਂ ਜੀ ਮੇਰੇ ਕਹਿਣ ਤੇ ਨਾ ਇੱਕ ਵਾਰ ਭਾਬੀ ਜੀ ਨੂੰ ਮਾਫੀ ਦੇ ਦਿਓ, ਬਸ ਕਰੋ, ਏਦਾਂ ਨਹੀਂ ਕਰੀਦਾ।
ਤੂੰ ਮੇਰੀ ਗੱਲ ਸੁਣ ਲੈ, ਤੂੰ ਬਹੁਤੀਆਂ ਛੋਟੀਆਂ ਨੇ ਚੁੱਕੇ ਦੀਆਂ, ਇਹ ਤੈਨੂੰ ਨਹੀਂ ਪਤਾ ਕਿਸ ਤਰ੍ਹਾਂ ਦੀ ਐ।
ਆ ਛੋਟੀਆਂ ਨੀ ਚੁੱਕਣ ਦੀ, ਉਹ ਮੈਨੂੰ ਪਤਾ ਹੈ, ਤਾਂ ਹੀ ਤੇ ਮੈਂ ਤੁਹਾਨੂੰ ਫੋਨ ਕੀਤਾ ਸੀ।
ਆਹ ਵੇਖੋ, ਬਸ ਹੁਣ ਮੈਨੂੰ ਮਾਫ ਕਰ ਦਿਓ ਮੰਮੀ, ਤੁਸੀਂ ਮੈਨੂੰ ਮਾਫ ਕਰ ਦਿਓ।
ਚੱਲ ਕੋਈ ਨੀ, ਕੋਈ ਨੀ, ਚੱਲ ਕੋਈ ਨੀ ਪੁੱਤ,
ਹੈਂ,
ਮਾਫੀ ਇਹਦੇ ਕੋਲ ਮੰਗ ਹੈ,
ਕੋਈ ਨੀ।
ਮੈਂ ਤਾਂ ਸਾਰਿਆਂ ਕੋ ਮੰਗਣ ਡਈ ਆ। ਰਮਨ, ਤੂੰ ਵੀ
ਚੱਲ ਮਾਫ ਹੀ ਮਾਫ
ਕੋਈ ਨੀ, ਮੈਂ
ਮਾਫ ਕਰ ਦੇ।
ਹੀ ਆ, ਕੋਈ ਗੱਲ ਨੀ,
ਕੋਈ ਨੀ, ਮਾਫੀ ਆ।
ਹੱਥਾਂ ਤੇ ਲਾ ਕੇ ਗੋਡਿਆਂ ਦੇ ਕਬੇੜਾ ਕਰਕੇ ਕਰ ਛੜਿਆ ਕੰਮ ਕਰਾ ਕਰਾ ਕੇ, ਮਾਫੀ ਇਹਦੇ ਕੋਲ ਮੰਗ।
ਕੋਈ ਨੀ, ਮਾਫ ਕਰਤਾ ਤੈਨੂੰ ਮੈਂ, ਕੋਈ ਨੀ, ਜੋ ਹੋ ਗਿਆ ਸੋ।
ਭਾਬੀ ਹੁਣ ਵੇਖ ਲਓ ਵੀਰ ਜੀ ਦਾ ਗੁੱਸਾ, ਵੀਰ ਜੀ ਦੀ ਮਾਂ ਏ, ਉਹਨਾਂ ਨੂੰ ਦੁੱਖ ਲੱਗਾ, ਦੇਖੋ ਕਿੰਨਾ ਦੁੱਖ ਲੱਗਾ ਏ। ਹੁਣ ਤੁਸੀਂ ਸਮਝਦੇ ਨਾ, ਤੁਸੀਂ ਕਹਿੰਦੇ ਸੀ ਨਾ ਉਹ ਤੇ ਮੇਰਾ ਘਰ ਵਾਲਾ, ਤੁਹਾਡਾ ਕੀ ਆ। ਆ ਵੇਖ ਲਓ ਹੁਣ, ਆਪਣਾ ਘਰ ਨਾ ਆਪ ਹੀ ਸਾਂਭੀਦਾ ਹੁੰਦਾ ਹੈ, ਨਾ ਕਿ ਵਿਗਾੜੀਦਾ ਹੁੰਦਾ।
ਇਹਨੂੰ ਕੀ ਪਤਾ ਵਾ ਕੀ ਬਣ ਡਿਆ ਕੀ ਨਹੀਂ ਹੈ।
ਤੁਸੀਂ ਮੈਨੂੰ ਕਹਿੰਦੇ ਤੂੰ ਆਈ ਪਵਾੜੇ ਪਾ ਤੇ, ਮੈਂ ਤੇ ਆਪਣੀ ਮਾਂ ਕਰਕੇ ਆਈ ਸੀ, ਜੇ ਤੁਸੀਂ ਚੰਗੇ ਹੋਵੋ ਨਾ ਤੇ ਮੈਨੂੰ ਇੱਥੇ ਰਹਿਣ ਦੀ ਲੋੜ ਹੀ ਨਹੀਂ।
ਉਹ ਨਾਲੇ ਜਿਹੋ ਜਿਹਾ ਅਮਨ ਬੰਦਾ ਆਪ ਹੋਏ ਨਾ, ਉਹੋ ਜਿਹਾ ਹੀ ਦੂਜਾ ਲੱਗਦਾ ਹੁੰਦਾ ਵਾ।
ਚਲੋ ਕੋਈ ਗੱਲ ਨੀ ਵੀਰ ਜੀ, ਛੱਡੋ ਗੱਲ
ਹਾਂ,
ਚੱਲ ਮੈਨੂੰ ਮਾਫ ਕਰ ਦੋ ਬਸ, ਹੁਣ ਮੁੜ ਕੇ ਨਹੀਂ ਮੈਂ
ਹੁਣ, ਮਾਫੀ ਕਰ ਦੋ।
ਜਾਣ ਦੇ,
ਕਰਦੀ।
ਉਹ ਮਾਫੀ ਇਹਨਾਂ ਕੋ ਮੰਗ, ਕੋਈ ਗੱਲ ਨਹੀਂ ਕਿ ਮਾਫੀ ਮਾਫ ਆ।
ਜਾਣ ਦੇ ਪੁੱਤ, ਜਾਣ ਦੇ ਪੁੱਤ, ਚਲੋ ਮਾਫ ਹੀ ਆ, ਕੋਈ ਨੀ, ਮਾਫ ਕਰਤਾ ਤੈਨੂੰ।
ਚਲੋ ਕੋਈ ਨੀ, ਕੋਈ ਨੀ, ਮਾਫੀ ਆ ਵੀਰ ਜੀ ਥੋੜੇ ਆਹੋ
ਤੂੰ ਗਾੜੀ ਸਮਝ ਜਾ, ਗਾੜੀ ਸਿਆਣੀ ਬਣ ਜਾ, ਕੋਈ ਗੱਲ
ਨਹੀਂ, ਹੁਣ
ਹੁਣ ਗੁੱਸੇ ਚ
ਨੀ।
ਨਹੀਂ ਮੈਂ ਕਰਦੀ।
ਆ ਤਾਂ ਕਰਕੇ ਥੋੜਾ ਬੋਲਣ ਦੇ ਆ, ਕੋਈ ਗੱਲ ਨੀ। ਸਤਿ ਸ਼੍ਰੀ
ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ
ਅਕਾਲ ਜੀ ਸਾਰਿਆਂ
ਅਕਾਲ ਜੀ
ਸਾਰਿਆਂ ਨੂੰ।
ਨੂੰ।
ਸਾਰਿਆਂ ਨੂੰ।
ਹੋਰ ਸੁਣਾਓ ਸਾਡੇ ਸਾਰੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੇ ਹਾਂ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਹਾਂਜੀ
ਤੇ ਸਾਡੀ ਜਿਹੜੀ ਵੀਡੀਓ ਚੱਲਣ ਡਈ ਸੀ ਧੀਆਂ ਦੁੱਖ ਵੰਡਾਉਂਦੀਆਂ ਨੇ, ਅੱਜ ਉਹਦਾ ਐਂਡ ਹੋ ਗਿਆ ਵਾ।
ਹਾਂਜੀ
ਬਿਲਕੁਲ ਜੀ ਬਿਲਕੁਲ।
ਤੇ ਤੁਸੀਂ ਸਾਰਿਆਂ ਨੇ ਬਹੁਤ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਹੁਣ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਕਿਉਂ ਰਮਨ?
ਹਾਂਜੀ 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 ਬਿਲਕੁਲ, ਹੁਣ
ਕਿਉਂ ਤਾਈ ਜੀ?
ਤੇ ਹੁਣ ਵੇਟ ਕਰਿਓ, ਇਧਰੋਂ ਵੀ ਧਮਾਕੇਦਾਰ ਬਣਾਵਾਂਗੇ।
ਨਵੀਂ ਵੀਡੀਓ ਲਿਆਵਾਂਗੇ, ਕਿਉਂਕਿ ਅਸੀਂ ਅਸੀਂ ਚਾਹੁੰਦੇ ਹਾਂ ਕਿ ਹਰ ਨਿਊ ਤੋਂ ਨਿਊ ਕਨਸੈਪਟ ਤੁਹਾਨੂੰ ਦਿਖਾਈਏ, ਹਨਾ, ਵਧੀਆ ਲੱਗੇ।
ਹਾਂ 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 ਬਿਲਕੁਲ ਬਿਲਕੁਲ।
ਹਾਂ,
ਚਲੋ ਇਹ ਵੀ ਇੱਕ ਕਨਸੈਪਟ ਹੀ ਹੈ, ਤੁਹਾਨੂੰ ਪਸੰਦ ਆਇਆ ਤੇ ਹੁਣ ਕੋਈ ਅਗਲਾ ਲੈ ਕੇ ਆਵਾਂਗੇ ਤੇ ਉਹ ਵੀ ਤੁਹਾਨੂੰ ਪਸੰਦ ਆਏਗਾ, ਤੇ ਵੱਧ
ਹਾਂਜੀ
ਹਾਂਜੀ ਹਾਂਜੀ ਹਾਂਜੀ
ਤੋਂ ਵੱਧ ਸਪੋਰਟ ਕਰੋ।
ਹਾਂਜੀ।
ਬਸ।
ਤੇ ਅਸੀਂ ਕੋਈ ਵਧੀਆ ਸਟੋਰੀ ਲੈ ਕੇ ਆਵਾਂਗੇ ਤੇ ਕਮੈਂਟ ਕਰਿਓ ਤੇ ਦੱਸਿਓ ਵੀ ਤੁਸੀਂ ਕਿੱਦਾਂ ਦੀ ਵੀਡੀਓ ਵੇਖਣਾ ਚਾਹੁੰਦੇ ਜੇ।
ਹਾਂਜੀ
ਹਾਂਜੀ ਹਾਂਜੀ
ਹਾਂਜੀ, ਜੇ ਤੁਹਾਨੂੰ ਕੋਈ ਸਟੋਰੀ ਪਤਾ ਤੁਸੀਂ ਕਮੈਂਟ ਕਰਕੇ ਦੱਸ ਦਿਓ, ਅਸੀਂ ਉਹਦੇ ਰਿਲੇਟਡ ਦੇਖ ਲਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਕੋਈ ਨਹੀਂ, ਤੁਹਾਡੇ ਵਾਸਤੇ ਲਿਆਵਾਂਗੇ ਜਲਦੀ ਨਵੀਂ ਵੀਡੀਓ।
ਚਲੋ ਜੀ ਠੀਕ ਹੈ ਜੀ।
ਚਲੋ ਠੀਕ ਆ ਜੀ, ਜਿੰਦੇ ਵਸਦੇ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਰਹੋ ਸਾਰੇ। ਸਤਿ ਸ਼੍ਰੀ ਅਕਾਲ ਜੀ।